ਇਹ ਲਾਂਗਾ ਜਲਦੀ ਖੁੱਲੂਗਾ ਕਿਉਂਕਿ ਜਿਵੇਂ ਪਹਿਲਾਂ ਜਥੇ ਜਾਣ ਤੋਂ ਕਾਫੀ ਮੁਸ਼ਕਲਾਂ ਪੇਸ਼ ਆ ਰਹੀਆਂ ਸੀ ਇੱਕ ਵਾਰੀ ਨਾਂ ਵੀ ਹੋਈ ਪਰ ਉਹਦੇ ਤੋਂ ਬਾਅਦ ਜਿਹੜੀਆਂ ਸਿੱਖਾਂ ਦੀਆਂ ਅਰਦਾਸਾਂ ਵਾਂ ਉਹਨਾਂ ਅਰਦਾਸਾਂ ਨੂੰ ਅਕਾਲ ਪੁਰਖ ਨੇ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਗ੍ਰਹਿ ਮੰਤਰੀ ਆ ਉਹਨਾਂ ਦੇ ਦਿਲਾਂ ਦੇ ਉੱਤੇ ਅਸਰ ਕੀਤਾ ਔਰ ਭਾਰਤ ਸਰਕਾਰ ਨੇ ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਇਹਦੇ ਲਈ ਸਰਕਾਰ ਦਾ ਧੰਨਵਾਦ ਵੀ ਆ ਕਿਉਂਕਿ ਇਹ ਚੰਗੀ ਪਹਿਲ ਕਦਮੀ ਆ ਤੇ ਬਾਕੀ ਜਿਹੜਾ ਲਾਂਗਾ ਵਾ ਮੈਨੂੰ ਲੱਗਦਾ ਪਈ ਇਹ ਵੀ ਛੇਤੀ ਖੁੱਲੂਗਾ ਜੱਥਾ ਜਦੋਂ ਆਜੂਗਾ ਉਸ ਤੋਂ ਬਾਅਦ ਸ਼ਾਇਦ ਛੇਤੀ ਲਾਂਗਾ ਖੁੱਲ ਜੇ ਕਿਉਂਕਿ ਲਾਂਗਾ ਕੱਲਾ ਸਾਡਾ ਜਾਣਦਾ ਇੱਕ ਤਰੀਕਾ ਹੀ ਨਹੀਂ ਲਾਂਗਾ ਦਿਲਾਂ ਨੂੰ ਜੋੜਦਾ ਲਾਂਗਾ ਜਿਹੜਾ ਵਾ ਉਹ ਦੋਵੇਂ ਪਾਸੇ ਪੁਲ ਦਾ ਕੰਮ ਵੀ ਕਰਦਾ ਤੁਹਾਨੂੰ ਪਤਾ ਵੀ ਜਦੋਂ ਤੋਂ ਲਾਂਗਾ ਖੁੱਲਿਆ ਬਹੁਤ ਸਾਰੇ ਲੋਕ ਜਿਹੜੇ ਵਿਛੜੇ ਸੀ ਉਹ ਇੱਕ ਦੂਜੇ ਨੂੰ ਮਿਲੇ ਵੀ ਕਈ ਭੈਣ ਭਰਾਵਾਂ ਦਾ ਮਿਲਾਪ ਹੋਇਆ ਤੋ ਜਿਹੜੇ ਕਦਮਾਂ ਦੇ ਨਾਲ ਵੀ ਕੋਈ ਵਿਛੜਿਆ ਮਿਲਦਾ ਵਾ ਮੋਹੱਬਤ ਵੱਧਦੀ ਉਹ ਚੰਗਾ ਵਾ ਤੇ ਬਾਕੀ ਗੁਰੂ ਨਾਨਕ ਸਾਹਿਬ ਨੇ ਜ਼ਿੰਦਗੀ ਦੇ 18-19 ਬਰੇ ਕਰਤਾਰਪੁਰ ਸਾਹਿਬ ਬਤੀਤ ਕੀਤੇ ਤੋ ਸਿੱਖ ਕੌਮ ਦੀ ਭਾਵਨਾ ਮੀਆਂ ਭਾਵਨਾ ਤੇ ਵੀ ਹੈਗੀ ਵੀ ਲਾਂਗਾ ਵੀ ਖੁੱਲੇ ਤੇ ਬਿਨਾ ਪਾਸਪੋਰਟ ਤੋਂ ਆਧਾਰ ਕਾਰਡ ਦੇ ਉੱਤੇ ਵੀ ਦਰਸ਼ਨ ਦੇਦਾਰੇ ਜਿਹੜੇ ਆ ਉਹ ਕਰਤਾਰਪੁਰ ਸਾਹਿਬ ਦੇ ਹੁਣ ਲੱਗਦਾ ਵਾ ਵੀ ਗੁਰੂ ਕਿਰਪਾ ਕਰੋ ਮੈਂ ਨਨਕਾਣਾ ਸਾਹਿਬ ਅਰਦਾਸ ਵੀ ਕਰਕੇ ਆਉਂਗਾ ਔਰ ਇੱਥੇ ਵੀ ਅੱਜ ਗੁਰੂ ਰਾਮਦਾਸ ਪਾਸ਼ਾ ਦੇ ਦਰ ਤੇ ਅਰਦਾਸ ਕਰਦਾ ਕਿ ਪਾਤਸ਼ਾਹ ਕਿਰਪਾ ਕਰੇ ਜਲਦੀ ਤੋਂ ਜਲਦੀ ਸਾਡਾ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਵਾ ਉਹ ਵੀ ਖੁੱਲੇ ਗੁਰਪੁਰ ਮੌਕੇ ਸੰਗਤ ਦੇ ਨਾਮ ਕੋਈ ਖਾਸ ਸੰਦੇਸ਼ ਕਿਉਂਕਿ ਕੱਲ੍ਹ ਤੁਸੀਂ ਪਾਕਿਸਤਾਨ ਹੋ ਦੇ। ਦੇਖੋ ਸੰਦੇਸ਼ ਤੇ ਗੁਰੂ ਦਾ ਵਾ ਗੁਰੂ ਸਾਹਿਬ ਨੇ ਤਿੰਨ ਸਨਹਿਰੀ ਸਿਧਾਂਤ ਦਿੱਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਅੱਜ ਕਿਰਤ ਦੀ ਵੀ ਆਪਾਂ ਨੂੰ ਪਤਾ ਵੀ ਬਹੁਤ ਲੋੜ ਆ। ਜਿਹੜਾ ਕਿਰਤ ਕਰਨ ਵਾਲਾ ਬੰਦਾ ਵਾ ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਤੈਅ ਕਰਦਾ। ਕੀਰਤ ਕਰਦਿਆਂ ਰੱਬ ਨੂੰ ਚੇਤੇ ਰੱਖਣਾ ਨਾਮ ਜਪਣਾ ਜਿਹੜਾ ਨਾਮ ਜਪਦਾ ਉਹ ਹਰੇਕ ਜਿਹੜਾ ਰੱਬ ਨੂੰ ਵੇਖਦਾ ਕਿਸੇ ਨਾਲ ਬੇਨਸਾਫੀ ਨਹੀਂ ਕਰਦਾ ਕਿਸੇ ਦਾ ਹੱਕ ਨਹੀਂ ਖਾਂਦਾ ਤੋਂ ਅਸੀਂ ਬਾਣੀ ਦੇ ਨਾਲ ਜੁੜੀਏ ਵੰਡ ਛਕੋ ਦਾ ਸਿਧਾਂਤ ਵੀ ਗੁਰੂ ਨੇ ਦਿੱਤਾ ਜਦੋਂ ਗੁਰੂ ਸਾਹਿਬ ਨੂੰ ਸਿੱਧਾ ਨੇ ਇੱਕ ਤਿਲ ਦੇਤਾ ਹੈ ਵੀ ਪਾਤਸ਼ਾਹ ਵਾਲਾ ਵੰਡ ਕੇ ਦਿਖਾਓ ਤੇ ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਆਖਿਆ ਹੈ ਵੀ ਆਹ ਜਿਹੜਾ ਸਿੱਧਾ ਦਾ ਲੋਟਾ ਵਾ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਸਾਫ਼ ਕਰੋ ਫਿਰ ਉਹਦੇ 'ਚ ਪਾਣੀ ਪਾ ਕੇ ਘੋਟੋ ਤੇ ਘੋਟ ਕੇ ਜਦੋਂ ਫਿਰ ਉਹ ਰਗੜ ਕੇ ਤੇ ਸਾਬ ਨੇ ਕਿਹਾ ਵੀ ਚੂਲਾ ਚੂਲਾ ਸਭ ਨੂੰ ਸਿਕਾਓ ਆਪ ਵੀ ਸਿਕੋ ਮੈਨੂੰ ਵੀ ਸਿਕਾਓ ਜਿਹੜਾ ਵੰਡ ਸ਼ਕੋ ਦਾ ਸਿਧਾਂਤ ਆ ਜਿਹਦੇ ਤਹਿਤ ਗੁਰੂ ਕੇ ਲੰਗਰ ਚੱਲਦੇ ਆ ਗਰੀਬਾ ਲੋੜਵੰਦਾਂ ਦੀ ਸੇਵਾ ਚੱਲਦੀ ਆ ਗੁਰੂ ਨਾਨਕ ਪਾਤਸ਼ਾਹ ਦੇ ਇਹ ਤਿੰਨ ਸੁਨਹਿਰੀ ਸਿਧਾਂਤ ਕਿਰਤ ਕਰੋ ਨਾਮ ਜਪੋ ਵੰਡ ਛਕੋ ਇਹਦੇ ਤੇ ਪਹਿਰਾ ਦੇਣ ਦੀ ਲੋੜ ਆ ਦੂਜਾ ਗੁਰੂ ਨਾਨਕ ਪਾਤਸ਼ਾਹ ਨੇ ਸਮੁੱਚੇ ਸੰਸਾਰ ਨੂੰ ਇੱਕ ਅਕਾਲ ਪੁਰਖ ਦੇ ਲੜ ਜੋੜਦਿਆਂ ਇੱਕ ਬਹੁਤ ਸਪਸ਼ਟ ਤੇ ਸਿੱਧਾ ਸਿਧਾਂਤ ਦਿੱਤਾ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ ਜਿਵੇਂ ਸਾਡੇ ਹਿੰਦੂ ਵੀਰ ਲਈ ਗਾਂ ਖਾਣਾ ਪਾਪ ਆ ਮੁਸਲਮਾਨ ਲਈ ਸੂਰ ਸਿੱਖ ਲਈ ਪਰਾਇਆ ਹੱਕ ਖਾਣਾ ਪਾਪ ਆ ਇਹਦੇ ਲਈ ਗੁਰੂ ਸਾਹਿਬ ਨੇ ਫਿਰ ਕਿਰਤ ਦੀ ਗੱਲ ਕੀਤੀ ਆ ਫਿਰ ਗੁਰੂ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਜਦੋਂ ਉਹਨਾਂ ਨੇ ਉਹ ਦਾਸੀਆਂ ਕੀਤੀਆਂ ਤੇ ਸਾਰਿਆਂ ਨੂੰ ਇੱਕ ਸੰਦੇਸ਼ ਪੂਰੇ ਸੰਸਾਰ ਦੇ ਵਿੱਚ ਘੁੰਮ ਕੇ ਦਿੱਤਾ ਜਿਹਨੂੰ ਭਾਈ ਗੁਰਦਾਸ ਨੇ ਕਲਮ ਬੰਦ ਕੀਤਾ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ ਮੁਸਲਮਾਨ ਹੋਈ ਬਾਬਾ ਆਖੇ ਹਾਜੀਆਂ ਸ਼ੋਭਾ ਮਲਾਂ ਬਾਜੋ ਦੋਨੋਂ ਰੋਈ ਕਿ ਸਾਨੂੰ ਆਪਣੇ ਅਮਲ ਕਰਮ ਚੰਗੇ ਰੱਖਣੇ ਚਾਹੀਦੇ ਆ ਜੇ ਕਰਮ ਚੰਗੇ ਆ ਤੇ ਰੱਬ ਦੇ ਦਰ ਤੇ ਕਬੂਲ ਆ ਚੰਗੇ ਕਰਮ ਕਰਦਿਆਂ ਇੱਕ ਸਚਿਆਰ ਜੀਵਨ ਜੀਉਣਾ ਚਾਹੀਦਾ ਸਚਿਆਰ ਹੀ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਹ ਨਾ ਮੈਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਬਾਦਸ਼ਾ ਉਹਨਾਂ ਦੇ ਜਨਮ ਪ੍ਰਕਾਸ਼ ਦਿਹਾੜੇ ਦੀਆਂ ਸਮੂਚੀਆਂ ਸੰਗਤਾਂ ਨੂੰ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਿਆਂ ਗੁਰੂ ਨਾਨਕ ਪਾਤਸ਼ਾਹ ਦੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਸਮੁੱਚੇ ਸੰਸਾਰ ਦੇ ਸਿਰ ਤੇ ਮੇਹਰਾਂ ਭਰਿਆ ਹੱਥ ਰੱਖਣ ਪੂਰੇ ਸੰਸਾਰ ਦੇ ਵਿੱਚ ਅਮਨ ਸ਼ਾਂਤੀ ਹੋਵੇ ਔਰ ਪੂਰਾ ਸੰਸਾਰ ਇੱਕ ਅਕਾਲ ਪੁਰਖ ਨੂੰ ਧਿਆਉਂਦਿਆਂ ਹੋਇਆਂ ਇੱਕ ਦੂਜੇ ਦੇ ਜਜ਼ਬਾਤਾਂ ਦੀ ਕਦਰ ਕਰੇ ਔਰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਮੈਂ ਫੇਰ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਅਰਦਾਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ